ਤਾਂ ਗੱਲ ਕਰਾਂਗੇ ਕੰਗਣਾ ਰਣੌਤ ਭਾਜਪਾ ਸਾਂਸਦ ਦੀ, ਜਿਹਨੂੰ ਬਠਿੰਡਾ ਕੋਰਟ ਨੇ ਸਤਾਈ ਅਕਤੂਬਰ ਨੂੰ ਦੁਪਹਿਰ ਦੋ ਵਜੇ ਦਾ ਸਮਾਂ ਦਿੱਤਾ ਵੀ ਭਾਈ ਪੇਸ਼ ਹੋ। ਮਾਮਲਾ ਕੀ ਹੈ? ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਚੱਲ ਰਿਹਾ ਸੀ ਕਾਲੇ ਕਾਨੂੰਨਾਂ ਵਿਰੁੱਧ, ਤਾਂ ਉਦੋਂ ਕੰਗਣਾ ਰਣੌਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾਈ ਸੀ ਹੱਸ ਕੇ, ਹਾ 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 ਕਰਕੇ ਲਿਖਿਆ ਸੀਗਾ ਕਿ ਜਿਹੜੀਆਂ ਔਰਤਾਂ ਝੰਡੇ ਫੜੀ ਫਿਰਦੀਆਂ ਨੇ, ਆਪਣੇ ਆਪ ਨੂੰ ਕਿਸਾਨ ਕਹਿੰਦੀਆਂ ਨੇ, ਇਹ ਤਾਂ ਸੌ ਸੌ ਰੁਪਈਆ ਦੇ ਕੇ ਖਰੀਦ ਕੇ ਲਿਆਂਦੀਆਂ ਗਈਆਂ ਨੇ। ਭਾੜੇ ਦੀ ਟੱਟੂ ਕਹਿ ਲਓ ਆਮ ਸ਼ਬਦਾਂ ਦੇ ਵਿੱਚ, ਵੀ ਤਾਂ ਸੌ ਸੌ ਰੁਪਏ ਦੇ ਵਿੱਚ ਖਰੀਦੀਆਂ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਕਿਸਾਨ ਮਹਿਲਾ ਔਰਤ ਕਹਿ ਰਹੇ ਹੋ। ਤਾਂ ਉਸ ਤੋਂ ਬਾਅਦ ਚਾਰ ਜਨਵਰੀ ਦੋ ਹਜ਼ਾਰ ਇੱਕੀ ਨੂੰ ਇਸ ਮਾਤਾ ਦਾ ਨਾਮ ਹੈ ਮਹਿੰਦਰ ਕੌਰ, ਉਸ ਨੇ ਮਾਨਹਾਨੀ ਦਾ ਕੇਸ ਲਾਇਆ ਸੀ ਕੰਗਣਾ ਰਣੌਤ ਤੇ। ਤੇਰਾਂ ਮਹੀਨੇ ਇਹ ਕਾਰਵਾਈ ਜਿਹੜੀ ਚੱਲਦੀ ਹੈ। ਫਿਰ ਇਸ ਤੋਂ ਬਾਅਦ ਕੰਗਣਾ ਰਣੌਤ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਾਹਤ ਲਈ ਪਟੀਸ਼ਨਾਂ ਪਾਉਂਦੀ ਹੈ ਕਿ ਉਸ ਨੂੰ ਰਾਹਤ ਦਿੱਤੀ ਜਾਵੇ। ਉਹਦੀਆਂ ਸਾਰੀਆਂ ਪਟੀਸ਼ਨਾਂ ਰੱਦ ਕਰਤੀਆਂ ਕੋਰਟ ਨੇ। ਤਾਂ ਹੁਣ ਸਤਾਈ ਅਕਤੂਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਬਠਿੰਡੇ ਕੋਰਟ ਵਿੱਚ ਵੀ ਭਾਈ ਸਤਾਈ ਅਕਤੂਬਰ ਨੂੰ ਇੱਥੇ ਦੋ ਵਜੇ ਦਾ ਸਮਾਂ ਦਿੱਤਾ ਤੁਹਾਨੂੰ, ਇੱਥੇ ਪੇਸ਼ ਹੋ। ਇਸ ਮਾਤਾ ਦਾ ਨਾਮ ਹੈ ਮਹਿੰਦਰ ਕੌਰ ਤੇ ਇਹ ਬਠਿੰਡਾ ਦੇ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਰਹਿਣ ਵਾਲੀ ਹੈ। ਅੱਸੀ ਤੋਂ ਵੱਧ ਇਹਨਾਂ ਦੀ ਉਮਰ ਹੈ। ਤਾਂ ਸੋਸ਼ਲ ਮੀਡੀਆ ਤੇ ਇਹਨਾਂ ਦੀ ਉਦੋਂ ਪੋਸਟ ਬੜੀ ਵਾਇਰਲ ਹੋਈ ਸੀ, ਕਿਉਂਕਿ ਇਹ ਝੁੱਕ ਕੇ ਤੁਰਦੇ ਸੀ, ਹੱਥ ਦੇ ਵਿੱਚ ਕਿਸਾਨੀ ਅੰਦੋਲਨ ਦਾ ਡੰਡਾ ਇਹਨਾਂ ਨੇ ਫੜਿਆ ਹੋਇਆ ਸੀ। ਤੇ ਇਸ ਤੋਂ ਬਾਅਦ ਕੰਗਣਾ ਰਣੌਤ ਮੁੱਕਰਦੀ ਵੀ ਦਿਖਾਈ ਦਿੰਦੀ ਹੈ, ਕਹਿੰਦੀ ਉਹ ਤਾਂ ਕਿਸੇ ਵਕੀਲ ਦੀ ਪੋਸਟ ਚੱਕ ਕੇ ਪਾਈ ਸੀ, ਵੀ ਜਿਵੇਂ ਆਪਾਂ ਕਿਸੇ ਦੀ ਪੋਸਟ ਡਾਊਨਲੋਡ ਕਰੀਏ ਕਰੀਏ ਜਾਂ ਸਕਰੀਨਸ਼ਾਟ ਲਈਏ, ਆਪਣੀ ਆਈਡੀ ਤੇ ਪਾ ਦਈਏ, ਦੋਸ਼ੀ ਤਾਂ ਆਪਾਂ ਹੀ ਮੰਨੇ ਜਾਵਾਂਗੇ ਕਿਉਂਕਿ ਆਪਣੀ ਪ੍ਰੋਫਾਈਲ ਤੇ ਉਹ ਪੈ ਗਈ। ਤਾਂ ਕੰਗਣਾ ਰਣੌਤ ਨੂੰ ਉਦੋਂ ਬੜੀਆਂ ਲਾਹਨਤਾਂ ਵੀ ਪਈਆਂ ਸੀ। ਤਾਂ ਇਸ ਮਾਤਾ ਨੇ ਮਾਨਹਾਨੀ ਦਾ ਕੇਸ ਲਾਇਆ ਹੋਇਆ ਹੈ। ਹੁਣ ਸਤਾਈ ਅਕਤੂਬਰ ਨੂੰ ਕੰਗਣਾ ਰਣੌਤ ਬਠਿੰਡੇ ਦੀ ਕੋਰਟ ਵਿੱਚ ਪੇਸ਼ ਹੋਵੇਗੀ।